ਤੇ ਮੁਕਾਬਲੇ ਦਾ ਜਾਣਾ ਘੋੜ ਰੋਈ ਦੀ ਟੀਮ ਦਾ ਹੈ।
ਸ਼ੇਰੂ ਜੱਸਾ ਖੇਡੀ ਜਾਂਦਾ ਵੀਰੇ, ਜੱਸਾ।
ਨਾਲ ਸੱਤ ਨੰਬਰ ਦੀ ਜਰਸੀ ਦੇ ਵਿੱਚ ਜੱਗਾ ਮੈਂ ਮੁੰਡੇ ਦਾ ਖਿਡਾਰੀ ਵੀ ਅੱਕ ਦਾ ਹੈ। ਨਾਲ ਮੈਂ ਤੱਕਰਾ ਵੀ ਕਰਨੀ ਇਹ ਸਾਡੇ ਮੌਣੀ ਅੰਕਲ ਦੀ ਹੈ। ਆਓ ਕਹਿੰਦੇ ਖੇਡ ਦੇ ਮੈਦਾਨ 'ਚ ਕਮਾਲ
ਇਹ ਆ ਜੱਸਾ ਵੀਰੇ, ਰਾਇਸਰ ਵਾਲਾ ਜੱਸਾ।
ਆ ਮੁੰਡੇ ਦਾ ਸੋਖਾ ਨਾਮ ਹੈ, ਜਿਹਦੇ ਹੁਣ ਬਹੁਤ ਸੋਹਣਾ ਪੁਆਇੰਟ ਜੋੜ ਦਿੱਤਾ ਆਪਣੀ ਟੀਮ ਦੇ ਲਈ। ਨੈਟ ਤੇ ਮੈਂ ਤੱਕ ਰਿਹਾ ਵੀ ਗਗਨ ਖੇਡਦਾ ਰਾਏਸਰ ਵਾਲਾ, ਨੁਕਰੇ ਬਸ਼ੇਰੇ ਦਾ ਕਹਿੰਦੇ ਜੇਤੂ ਬਣਿਆ ਘਨੌਰ ਦੇ ਵੱਡੇ ਮੇਲੇ ਤੋਂ। ਤੇ ਨਾਲ ਮੈਂ ਤੱਕ ਰਿਹਾ ਵੀ ਮੁੰਡਾ ਤਿੰਨ ਖੇਡਦਾ ਰਾਏਸਰ ਵਾਲਾ, ਵੱਡੇ ਖਿਡਾਰੀ ਆ ਸਾਰੇ ਦੇ ਸਾਰੇ। ਹੁਣ ਕੌਣ ਜਿੱਤ ਕੇ ਬੱਲੇ ਬੱਲੇ ਕਰਾਵੇਗਾ? ਗੱਲ ਸਾਰੀ ਜਿਹੜੀ ਟਾਈਮ ਟਾਈਮ ਦੀ ਆ ਮੇਰੇ ਮਿੱਤਰੋ। ਪਰ ਸਾਹਮਣੇ ਰਾਏਸਰ ਵਾਲਾ ਜੱਸਾ ਗਲਤੀ ਕਰ ਗਿਆ ਤੇ ਸਫਲਤਾ ਜਿਹੜੀ ਬਾਰੇ ਦੀ ਟੀਮ ਦੇ ਖਾਤੇ ਵਿੱਚ ਜੁੜ ਗਈ ਹੈ।
ਸੌ ਪਰਸੈਂਟ ਫਸਟ ਜਾਊਗੀ ਇਹ, ਫਾਈਨਲ ਲਿਆਊਗੀ ਟੀਮ।
ਵੀ ਮੁੱਲ ਪੈਣ ਸ਼ਰੀਰਾਂ ਦੇ, ਆਓ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ ਕਈ ਧੰਨ ਚੋਰ ਜਵਾਨਾਂ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ।
ਨਾ ਜਾਊਗੀ।
ਇਹ ਅੜੀਅਲ ਘੋੜੇ ਨੇ, ਆਓ ਕਰ ਹੀ ਜਾਂਦੇ ਨੇ ਮਨ ਮਾਨੀ ਤੇ ਰਾਜੇ ਖੇਲੇ ਹੱਟ ਪਾਸੇ ਲੁੱਡੀਆਂ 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 ਪਾਉਂਦੀ ਫਿਰੇ ਜਵਾਨੀ।
ਉਹ ਭੈਣ ਤੇਰੇ ਬਾਲ ਚੱਕੀ ਓਏ। ਸਿਰਾ ਮੈਚ ਹੈ ਸਿਰਾ, ਬਹੁਤ ਸੋਹਣਾ ਡਾਂਸ ਕਰਿਆ ਬੰਦੇ ਨੇ,
ਬਾਈ ਯਾਰ, ਜੇ ਮੈਚ ਦੀ ਸ਼ੁਰੂਆਤ ਵਧੀਆ ਲੱਗੀ ਹੈ, ਇੱਕ ਵਾਰੀ ਦੋਨਾਂ ਟੀਮਾਂ ਲਈ ਤਾੜੀ ਜ਼ਰੂਰ ਮਾਰ ਦਿਓ।
ਬਹੁਤ ਤਗੜੇ। ਇਹਨੂੰ ਹੁਣ ਗਰਮ ਨਹੀਂ ਹੋਇਆ ਜੇ, ਗਰਮ ਨਹੀਂ ਹੋਇਆ ਉਹ।
ਮੇਰੇ ਖਿਆਲ ਇੱਕ ਇੱਕ ਨੰਬਰ ਹੋ ਗਿਆ ਦੋਨਾਂ ਟੀਮਾਂ ਦਾ।
ਆਓ ਸਾਹਮਣੇ ਇੱਕ ਇੱਕ ਨੰਬਰ ਕਹਿੰਦੇ ਹੋ ਚੁੱਕਿਆ ਹੈ। ਅੱਜ ਪੁਰਾਣਾ ਸਾਥੀ ਵਿੱਕੀ ਮੰਡੀ ਕਲਾਂ ਨਾਲ ਲੈ ਕੇ ਆਂਦਾ ਜੱਸੇ ਨੇ। ਇਹਦੇ ਦਾਦਾ ਜੀ ਨੇ ਕਹਿੰਦੇ ਇੰਡੀਆ ਦੀ ਟੀਮ ਦੀ ਕਪਤਾਨੀ ਕੀਤੀ ਹੈ। ਲੈ ਵੀ ਦਿਲਸਾਦ ਅਗਲੇ ਮੈਚ ਕਰਿਓ ਲੋੜ ਛੋਟੇ ਵੀਰ ਘੁੱਦੂ ਵਾਲਾ ਤੇ ਚੈਣੇ ਵਾਲਾ ਆਓ ਜੀ ਇੱਕ ਨੰਬਰ ਗਰਾਊਂਡ ਤੇ ਤੋਂ ਬਾਅਦ ਦੋ ਨੰਬਰ ਗਰਾਊਂਡ ਖੇਡਿਆ ਜਾਣਾ ਹੈ ਸੁਖਲੱਦੀ ਲਾਭ ਤੇ ਸੁਖਲੱਦੀ ਏ ਵਾਲੇ ਬੰਦੇ ਜੀ। ਤਿੰਨ ਨੰਬਰ ਗਰਾਊਂਡ ਤੇ ਤੋਂ ਬਾਅਦ ਆਓ ਜੀ ਲਾਲਿਆਂ ਵਾਲੀ ਤੇ ਫੁੱਲੋ ਮੇਹਰ ਸਿੰਘ ਵਾਲਾ ਤਿੰਨ ਨੰਬਰ ਚ ਆ ਜਾਓ।
ਇਹ ਨਹੀਂ ਜਾਣਗੇ, ਕੀ ਆਖੀ ਹੁਣ ਤੈਨੂੰ ਕਹਿ ਕੀ ਇਹ ਨੇੜੇ ਆਈ ਜਾਣਗੇ।
ਚਾਰ ਚ ਕੰਦੂ ਖੇੜਾ ਤੇ ਚੱਕ ਹੀਰਾ ਸਿੰਘ ਵਾਲਾ, ਇਹ ਮੈਚ ਚਾਰ ਨੰਬਰ ਗਰਾਊਂਡ ਖੇਡਿਆ ਜਾਣਾ ਹੈ।
ਪਿੰਡ ਹੈ।
ਕੰਦੂ ਖੇੜਾ ਤੇ ਚੱਕ ਹੀਰਾ ਸਿੰਘ ਵਾਲਾ।
ਆਪਣੇ ਲਾਈ ਭੈਣ ਲਾਉਣ ਚੱਲਦਾ, ਆਪਣੇ ਚਾਰ ਬੰਦੇ ਹੋਣਗੇ ਆਪਣੇ।
ਇੱਕ ਨੰਬਰ ਗਰਾਊਂਡ ਦੇ ਪਹਿਲਾਂ ਜਾਂਟੇ ਸੂਰਤੀ ਦਾ ਬੋਲਿਆ ਜੀ, ਨਾਲੇ ਮੈਚ ਆਪਾਂ
ਮੇਰਾ ਟਾਰਗੇਟ ਪੂਰਾ ਕਰਨਾ ਹੁੰਦਾ।
ਬਸ ਉਹ ਕਰਾ ਦਿਓ ਫਿਰ, ਕੋਈ ਨਹੀਂ ਜੀ। ਜਾਂਟੇ ਸੁਰਤੀ ਵਾਲਾ ਬੋਲਿਆ, ਜਾਂਟਾ ਸੁਰਤੀ ਝੋੜ ਰੋਹੀ ਮਾਰੋ ਜੀ ਬਾਜ ਨੂੰ ਕੋਈ
ਜੰਟਾ ਸੂਰਤੀਆ ਦੇ ਝੋਟ ਰੋਹੀ ਗਰਾਊਂਡ ਨੰਬਰ ਇੱਕ ਦੇ ਵਿੱਚ ਆਉਂਦੀ ਆ।
ਮੈਚ ਵੇਖੋ ਮੈਚ,
ਸੁਖਲੱਦੀ ਦੀ ਏ ਟੀਮ ਤੇ ਸੁਖਲੱਦੀ ਬੀ ਦੋ ਨੰਬਰ ਗਰਾਊਂਡ ਆ। ਲਾਲਿਆਂ ਵਾਲੀ ਦੀ ਟੀਮ ਦਾ ਮੈਚ ਕਿਹੜੀ ਟੀਮ ਨਾਲ ਬਾਈ?
ਫੁੱਲੋ ਮੇਹਰ ਸਿੰਘ ਦਾ ਤਿੰਨ ਜੀ। ਉਧਰ ਸਰਦਾਰ ਬੂਟਾ ਸਿੰਘ ਜੀ, ਉਹਨਾਂ ਵੱਲੋਂ ਗਿਆਰਾਂ ਸੌ ਦੇ ਯੋਗਦਾਨ ਉਹ ਆਪਣਾ ਸਨਮਾਨ ਲੈਣ ਜੀ। ਸਰਦਾਰ ਬੂਟਾ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਆਪਣਾ ਸਨਮਾਨ ਲੈਣਗੇ ਜੀ। ਉਧਰ ਨਾਗ ਸਿੱਧੂ ਸਾਡਾ ਕੈਲਗਰੀ ਵਾਲਾ ਬਹੁਤ ਪਿਆਰਾ ਵੀਰ ਹੈ, ਵੱਡਾ ਪ੍ਰਮੋਟਰ ਹੈ ਸਾਡੀ ਖੇਡ ਦਾ ਤੇ ਹਮੇਸ਼ਾ ਲੋੜਵੰਦਾਂ ਲਈ ਜਿਹੜੀ ਬਾਹ ਫੜੀ ਹੈ।
ਕਿਸੇ ਨੂੰ ਕੁਝ ਨਹੀਂ ਕਹਿੰਦੇ, ਕਿਸੇ ਨੂੰ ਕੁਝ ਨਹੀਂ ਬੋਲਦੇ। ਕੋਈ ਲੋੜ ਕਰਨੀ, ਕਿਸੇ ਨੂੰ ਕੁਝ ਨਹੀਂ ਬੋਲਣਾ। ਗਲਤੀ ਹੋ ਜੇ, ਕੁਝ ਹੀ ਹੋ ਜੇ, ਇਹ ਬੋਲਦੇ ਵੀ ਨਹੀਂ।
ਆ ਮੇਲੇ ਦੇ ਲਈ ਵੀ ਬਹੁਤ ਵੱਡੀ ਸਪੋਰਟ ਨਾਗ ਸਿੱਧੂ ਸਾਡੇ ਭਰਾ ਨੇ ਭੇਜੀ ਹੈ, ਉਹ ਵੀ ਕੈਲਗਰੀ ਤੋਂ ਲਾਈਵ ਜੁੜਿਆ ਹੋਇਆ ਹੈ ਤੇ ਬੜਾ ਮਾਣ ਕਰਦਾ ਸੁਖਲੱਦੀ ਦੇ ਖਿਡਾਰੀਆਂ ਤੇ।
ਹਾਂ, ਕੋਈ ਗਲਤੀ ਕਰਦੇ ਕੋਈ ਐਵੇਂ ਨਹੀਂ ਕਿਉਂ ਕਰਤਾ ਓਏ।
ਕਹਿੰਦਾ ਵੀ ਨੈਣੇ ਵਾਲੀ ਆਪਾਂ ਵੱਡੇ ਮਾਣ ਮੁੰਡਿਆਂ ਦੇ ਕਰਨੇ ਆ। ਨਾਗ ਸਿੱਧੂ ਦੀ ਟੀਮ ਕਹਿੰਦੇ ਸੁਖਲੱਦੀ ਖੇਡਦੇ ਪੰਜਾਬ ਹਰਿਆਣੇ ਦੇ ਕੱਪਾਂ ਤੇ ਮੁੰਡੇ ਤਹਿਲਕਾ ਮਚਾਉਂਦੇ ਐ।
ਹੈ ਗਰਮ ਨਹੀਂ ਹੋਏ।
ਔਰ ਚਰਚਾ ਮੁੰਡਿਆਂ ਦੀ। ਲੈ ਵੀ ਕਿੰਨੇ ਕਿੰਨੇ ਸਕੋਰ ਆ, ਇੱਕ ਵਾਰੀ ਦੱਸੋ ਮਾੜਾ ਜਿਹਾ।
ਜੱਸਾ ਚੱਲੀ ਜਾਂਦਾ ਰਾਏਸਰ ਵਾਲਾ ਜੱਸਾ।
ਗਰਾਊਂਡ ਨੰਬਰ ਦੋ ਦੇ ਬਾਈ। ਪੰਜ ਇੱਕ ਹੈ ਜੀ, ਜ਼ੀਰੋ। ਉਧਰ ਅਰ ਸ਼ਰਮਾ ਘਨੌਰ ਵਾਲਾ ਭਰਾ ਸਾਡਾ, ਉਹ ਵੀ ਆ ਗਿਆ ਲਾਈਵ ਤੇ। ਲੈ ਵੀ ਪੰਜ ਨੰਬਰ ਇਧਰਲੇ ਪਾਸੇ ਪਹਿਲੇ ਜਿਹੜੇ ਮੁੰਡਿਆਂ ਨੇ ਜੋੜ ਦਿੱਤੇ ਆ। ਪੰਜ ਨੰਬਰ ਆ ਬਾਈ ਦਿਲਪ੍ਰੀਤ ਗਿੱਲ, ਕੈਨੇਡਾ ਕਲੱਬ ਬਾਰੇਕਿਆਂ ਦੀ ਟੀਮ ਦੇ ਹੈ ਤੇ ਰਾਏਸਰ ਦੀ ਟੀਮ ਦਾ ਹਲੇ ਖਾਤਾ ਜਿਹੜਾ ਨਹੀਂ ਖੁੱਲਿਆ। ਪੰਜ ਤੇ ਜ਼ੀਰੋ ਦਾ ਮੁਕਾਬਲਾ ਹੈ। ਨੰਬਰ ਉਹ ਛੇਵਾਂ ਜੋੜਨ ਦੇ ਲਈ ਮੁੰਡੇ ਕਹਿੰਦੇ ਤਿਆਰ ਬਰ ਤਿਆਰ ਨੇ ਹੈ ਵੀ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ, ਹੁਣ ਪਤਾ ਲੱਗੂ ਕਿਹਦਾ ਤਕੜਾ ਸਰੀਰ। ਉਧਰਲੇ ਪਾਸੇ ਵਿਕਾਸ ਕਹਿੰਦਾ ਸੁਧੀਰ ਲਾ ਦੇ ਬਾਲਾ, ਆਓ ਜਿੱਤਣ ਨਹੀਂ ਦੇਣੇ ਹੋਰ ਮਿੱਤਰੋ। ਤੇ ਸਾਹਮਣੇ ਪਿਆ ਕੱਪ ਕਿਹਦੇ ਚੁੰਮਣੇ ਵੀ ਤੌਲਿਆ ਪੱਟਾਂ ਦਾ ਪੂਰਾ।
ਆਓ ਜ਼ੋਰ ਮਿੱਤਰੋ, ਜ਼ੋਰ ਅੱਜ ਪੂਰਾ ਲੱਗਣਾ ਹੈ। ਉਧਰ ਗੁੱਡ ਟੋਏ ਲੁਧਿਆਣਾ ਵਾਲੇ ਜੋ ਬੱਚਿਆਂ ਦੀ ਖਿਡੌਣਿਆਂ ਦੀ ਬਹੁਤ ਵੱਡੀ ਜਿਹੜੀ ਕੰਪਨੀ, ਇੱਕ ਬ੍ਰਾਂਡ ਕੰਪਨੀ ਹੈ, ਉਹਨਾਂ ਭਰਾਵਾਂ ਵੱਲੋਂ ਅੱਜ ਖਿਡਾਰੀਆਂ ਵਾਸਤੇ ਗਿਫਟ ਜਿਹੜੇ ਭੇਜੇ ਗਏ ਵਿਸ਼ੇਸ਼ ਤੌਰ ਤੇ, ਉਹ ਕਿਹੜੇ ਕਿਹੜੇ ਖਿਡਾਰੀਆਂ ਤੇ ਜਿਹੜੇ ਗਿਫਟ ਅੱਜ ਲੱਗਣਗੇ, ਉਹ ਭਰਾ ਵੀ ਸਾਡੇ ਪੁੱਜੇ ਹੋਏ ਹੈ। ਸਤਿਕਾਰ ਹੈ ਸਾਰੇ ਵੀਰਾਂ ਦਾ, ਬਹੁਤ ਵੱਡਾ ਨਾਮ ਹੈ ਗੁੱਡ ਟੋਏ ਲੁਧਿਆਣਾ ਕੰਪਨੀ ਦਾ। ਬੱਚਿਆਂ ਦੇ ਖਿਡੌਣੇ ਤਿਆਰ ਹੁੰਦੇ ਆ, ਇੱਕ ਬ੍ਰਾਂਡ ਕੰਪਨੀ ਹੈ, ਉਹ ਵੀ ਭਰਾ ਸਾਡੇ ਪੁੱਜੇ ਹੋਏ ਹੈ। ਸਾਰੇ ਵੀਰਾਂ ਦਾ ਸਤਿਕਾਰ ਹੈ।
ਮੁੰਡਾ ਫੋਰ ਪੰਜ ਸੌ ਦਾ
ਅੱਜ ਵੱਖਰੀ ਜਿਹੜੀ ਰੀਤ ਚਲਾਤੀ ਹੈ ਤੇ ਖਿਡੌਣਿਆਂ ਦੇ ਨਾਲ ਕਹਿੰਦੇ ਸਨਮਾਨ ਖਿਡਾਰੀਆਂ ਦੇ ਹੋਣੇ ਹੈ।
ਆਪਾਂ ਦੋਨੇ ਜਣਾ ਚ।
ਉਹ ਏ ਉਹ ਤੂੰ ਘੋੜੇ ਦੀ ਨਿਗਾਹ ਦੇਖੀ ਨਾ, ਇਹ ਘੋੜੇ ਦਾ ਉਸਤਾਦ ਹੈ ਤੇ ਬੈਠਾ।
ਰਾਜੀ ਸਿੱਧੂ ਜੀ ਸਾਡੇ ਗਿਆਰਾਂ ਸੌ ਦਾ ਸਹਿਯੋਗ ਹੈ, ਵੀ ਆਪਣਾ ਸਨਮਾਨ ਲੈ ਲੈਣਗੇ ਜੀ ਰਾਜੀ ਸਿੱਧੂ ਜੀ।
ਨਾ ਨਾ,
ਨਹੀਂ ਨਹੀਂ, ਮੈਚ ਤਾਂ ਵਧੀਆ ਲੱਗੂਗਾ ਮੈਚ ਤਾਂ।
ਹਜੇ ਸੂਈ ਹੋਈ ਠੰਡੇ 'ਚ ਫਿਰਦੀ, ਲਾਲ 'ਚ, ਹਰੇ 'ਚ ਫਿਰਦੀ, ਲਾਲ 'ਚ
ਬੋਲ ਚਾਹੀਦੀ ਬੋਲ
ਜੇ ਆਪੇ ਭੇਜਾਂ ਗੁਰੂ ਨੂੰ ਫਿਰ ਪੈਗ ਬਣਾ ਕੇ ਲਿਆਵੇ।
ਕਮੇਟੀ ਵਾਲੇ।
ਸੰਦੀਪ ਬਰਾੜ ਜੀ ਧੰਨਵਾਦ।
ਗਈ ਰਾਈਟ।
ਆਊਟ ਸੱਤ ਹੋ ਗਏ।
ਬਹੁਤ ਤਕੜਾ ਮੈਚ ਮੇਰੇ ਪੰਜਾਬੀ ਵੀਰੇ, ਇੱਕ ਪਾਸੇ ਰਾਏਸਰ ਪਿੰਡ ਹੈ ਜ਼ਿਲ੍ਹੇ ਬਰਨਾਲੇ ਦਾ, ਠੀਕਰੀਵਾਲ ਰਾਏਸਰ ਬਖਤਗੜ੍ਹ ਨਾਈ ਵਾਲਾ ਬੜੇ ਮਸ਼ਹੂਰ ਪਿੰਡ ਹੈ ਇਸ ਇਲਾਕੇ ਦੇ।
ਤੂੰ ਐ ਦੇਖ ਵੀ ਘੋੜੇ ਨੇ ਆਹ ਬੰਦੇ ਕੋਚਿੰਗ ਲਈ ਹੈ।
ਸੰਤ ਰਾਮ ਉਦਾਸੀ ਦੀ ਧਰਤੀ, ਮਗਦਾ ਰਹੀ ਵੀ ਸੂਰਜਾ ਕਮੀਆਂ ਦੇ ਵਿਹੜੇ, ਧਰਤੀ ਮਾਂ ਤੇਰੀ ਗੋਦ ਚੰਨ ਹੋਰ ਬਥੇਰੇ, ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵਿਹੜੇ, ਸੰਤ ਰਾਮ ਉਦਾਸੀ ਦੀ ਧਰਤੀ ਹੈ, ਬੜੀ ਪਾਵਨ ਤੇ ਪਵਿੱਤਰ ਧਰਤੀ।
ਉਹ ਜੱਸਿਆ ਚਾਰ ਕੁਛ ਆ ਓਏ, ਜੱਸਿਆ ਕਰ ਕੁਛ। ਬਦਲਤੇ ਪਾਣੇ ਬਦਲਤੇ
ਅਵਤਾਰ ਚੌਂਕ ਦਾ ਪਿੰਡ ਹੈ, ਪ੍ਰਸਿੱਧ ਪੰਜਾਬੀ ਲੋਕ ਗਾਇਕ ਦੀਆਂ ਗੱਲਾਂ ਹੋਈਆਂ ਹੈ।
ਹੈ ਕੋਚੇ, ਸਾਈਡਾਂ ਘੁਮਾਤੀਆਂ।
ਅਮਨਜੋਤ ਦੇ ਨਾਲ ਕਹਿੰਦੇ ਜੋੜੀ ਬੜੀ ਹਿੱਟ ਰਹੀ ਹੈ। ਬਹੁਤ ਸਾਹਮਣੇ ਬਹੁਤ ਸੋਹਣੇ ਮੁਕਾਬਲੇ ਆਪਾਂ ਤੱਕ ਰਹੇ ਹੈ।
ਇਹ ਗੁੰਗਾ ਹੀ ਆ ਗਿਆ ਮੇਰੇ
ਉਧਰ ਕਹਿੰਦੇ ਬੀੜ ਬਹਿਮਣ ਪਿੰਡ ਹੈ ਜ਼ਿਲ੍ਹੇ ਬਠਿੰਡੇ ਦਾ, ਜਿੱਥੇ ਪੰਜਵੇਂ ਸਾਲ ਦੇ ਵਿੱਚ ਵਾਲੀਬਾਲ ਕੱਚੀ ਦਾ ਗੁਲਾਬ ਖਿੜਨਾ ਹੈ।
ਕਿਆ ਐ ਤੇਰੀ ਪਾਉਂਦੇ।
ਉਨੱਤੀ ਮਾਰਚ ਵੀਰਾਂ ਨੇ ਰੱਖੀ ਹੈ ਬੀੜ ਬਹਿਮਣ ਜ਼ਿਲ੍ਹਾ ਬਠਿੰਡਾ। ਪਹਿਲਾ ਨਾਮ ਜਿਹੜਾ ਇੱਕੀ ਹਜ਼ਾਰ ਹੋਣਾ ਹੈ, ਦੂਜਾ ਨਾਮ ਪੰਦਰਾਂ ਹਜ਼ਾਰ ਹੋਣਾ ਹੈ, ਤੀਜਾ ਤੇ ਚੌਥਾ ਜਿਹੜੇ ਨਾਮ ਇਕੱਤੀ ਇਕੱਤੀ ਸੌ ਹੋਣਗੇ।
ਬੈਸਟ ਸ਼ੂਟਰ ਤੇ ਨੈਟਮੈਨ ਲਈ ਪੱਚੀ ਪੱਚੀ ਸੌ ਰੁਪਿਆ ਪਲੱਸ ਕੱਪ ਹੋਣਗੇ ਤੇ ਇੱਕ ਖਿਡਾਰੀ ਜਿਹੜਾ ਬਾਹਰ ਦਾ ਖੇਡ ਸਕਦਾ ਹੈ। ਪਹਿਲੀਆਂ ਪੱਚੀ ਟੀਮਾਂ ਹੀ ਐਂਟਰ ਹੋਣਗੀਆਂ। ਉਨੱਤੀ ਜਿਹੜੀ ਮਾਰਚ ਹੋਣੀ ਹੈ, ਉਹ ਸਾਡੇ ਬੀੜ ਬਹਿਮਣ ਵਾਲੇ ਭਰਾ ਸੱਦੇ ਦਿੰਦੇ ਹੈ, ਜਿਹੜੇ ਬਠਿੰਡੇ ਦਾ ਬੜਾ ਮਸ਼ਹੂਰ ਪਿੰਡ ਹੈ।
ਇੱਕ ਹੋ ਗਿਆ ਇਹਨਾਂ ਦਾ ਹੁਣ, ਇੱਕ ਹੋਊਗਾ ਹੁਣ, ਹੁਣ ਹੋਊਗਾ।
ਸਾਰੇ ਵੀਰਾਂ ਦਾ ਸਤਿਕਾਰ ਹੈ।
ਭਵਿੱਖਬਾਣੀ ਕਰੀਏ।
ਲੈ ਵੀ ਦੱਸੀ ਦਿਲਸਾਦ ਸਿੰਘ ਨੰਬਰ ਇੱਕ ਵਾਰੀ ਕਿੰਨੇ ਕਿੰਨੇ ਹੋ ਗਏ ਹੈ। ਇਧਰ ਇੱਕ ਚੱਕ ਜਿੱਤ ਗਈ ਜੀ, ਕਿ ਚੱਲੀ ਜਾਂਦਾ ਮੈਂ
ਇਹ ਕਿਤੇ ਰੌਲਾ ਜੀ, ਇਹ ਕਹਿੰਦੇ
ਮਾਮਾ ਮਾਮਾ ਘੋੜੇ ਦਾ ਉਸਤਾਦ।
ਠੀਕ ਹੈ ਜੀ।
ਹਾਂਜੀ ਮਿੱਤਲ ਸਾਹਿਬ। ਨਾ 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 ਨਾ,
ਲੈ ਵੀ ਜੰਟਾ ਸੂਰਤੀਆ ਤੇ ਢੋਲ ਰੋਹੀ ਵਾਲੇ ਮੁੰਡੇ ਨੇੜੇ ਆਓ ਬਾਈ ਜੀ।
ਨੰਬਰ ਜ਼ੀਰੋ ਆ, ਨੰਬਰ ਜ਼ੀਰੋ ਆ, ਬੰਦੇ ਵਿਹਲੇ ਉਸ ਵਿੱਚ।
ਇਧਰ ਮੈਚ ਬਹੁਤ ਸੋਹਣਾ ਸ਼ੁਰੂ ਹੋ ਚੁੱਕਿਆ ਹੈ।
ਇਹ ਸ਼ੁਰੂਆਤ ਆ ਜੇ
ਮੁੰਡੇ ਕਹਿੰਦੇ ਕਮਾਲ ਦਾ ਪ੍ਰਦਰਸ਼ਨ ਕਰੀ ਆਉਂਦੇ ਆ। ਸਾਹਮਣੇ ਸੋਖੇ ਨੇ ਕਮਾਲ ਦਾ ਨੰਬਰ ਜੋੜ ਦਿੱਤਾ ਆਪਣੀ ਟੀਮ ਦੇ ਲਈ।
ਇਹਨਾਂ ਦਿਲ ਹਾਂ ਦੇਖੀ ਹੈਗੇ ਆ
ਉਧਰਲੇ ਪਾਸੇ ਗਰਾਊਂਡ ਨੰਬਰ ਤਿੰਨ ਦੇ ਵਿੱਚ ਵੀ ਜਿਹੜਾ ਮੈਚ ਸ਼ੁਰੂ ਹੋਣ ਲੱਗਿਆ ਜੀ, ਬਾਪੂ ਦੀ ਟੀਮ ਤੇ ਸੰਦੂਖੀ ਦੀ ਟੀਮ ਦਾ ਮੈਚ ਬਹੁਤ ਤਗੜਾ ਹੈ।
ਹੈਲੋ ਕਰਨ ਕਰਨਜੀਤ ਕਰਨ ਸਕਲਦੀ।